ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਣੀ ਦੇ ਅੰਦਰ ਫਰਮਾਨ ਕੀਤਾ ਵੀ ਮਾਲਕ ਜੀ, ਸੰਸਾਰ ਡਰਦਾ ਵੀ ਮੇਰੇ ਸਰੀਰ ਨੂੰ ਕਿਤੇ ਕੋਈ ਰੋਗ ਨਾ ਲੱਗ ਜੇ, ਤੇ ਨਾਨਕ ਤੁਹਾਡੇ ਦਰ ਤੇ ਬੇਨਤੀ ਕਰਦਾ ਮੇਰੇ ਸਰੀਰ ਨੂੰ ਰੋਗ ਉਹ ਲੱਗੇ ਜਿਹਦੀ ਖਾਤਰ ਵੈਦ ਹਕੀਮ ਹੱਥ ਖੜੇ ਕਰ ਜਾਣ ਵੀ ਇਹ ਰੋਗ ਦੀ ਦਵਾਈ ਨਹੀਂ ਹੈ, ਮੈਂ ਮੰਗਦਾ ਤੁਹਾਡੇ ਤੋਂ। ਸਨਾਤਨ ਧਰਮ ਭਾਵ ਹਿੰਦੂ ਧਰਮ ਦੇ ਅੰਦਰ ਰਾਹੂ ਤੇ ਕੇਤੂ ਦੋ ਗ੍ਰਹਿ ਐਸੇ ਆ, ਜਿਸ ਸਮੇਂ ਕੋਈ ਇਹਨਾਂ ਦੀ ਗਣਨਾ ਕਰਨ ਵਾਲਾ ਕਹਿ ਦਿੰਦਾ ਨਾ ਤੇਰੇ ਤੇ ਰਾਹੂ ਕੇਤੂ ਲੱਗੇ ਆ, ਤੇ ਅਗਲੇ ਦਾ ਨਾਸ ਪੱਕਾ। ਡਰਦੇ ਆ ਜੀ ਰਾਹੂ ਕੇਤੂ ਦੇ ਗ੍ਰਹਿ ਪ੍ਰਭਾਵ ਤੋਂ। ਤੇ ਬਾਪੂ ਨਾਨਕ ਸਾਹਿਬ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਨੂੰ ਬੇਨਤੀ ਕਰਦੇ, ਮਹਾਰਾਜ ਮੇਰੇ ਤੇ ਲਾਓ ਰਾਹੂ ਕੇਤੂ, ਮੈਂ ਨਹੀਂ ਡਰਦਾ। ਇੱਥੇ ਹੀ ਬਸ ਨਹੀਂ, ਆਪਾਂ ਨੂੰ ਤੇ ਚਾਰ ਬੰਦੇ ਕਹਿਣ ਲੱਗ ਜਾਣ ਯਾਰ ਫਲਾਨਾ ਮਾੜਾ, ਤੇ ਆਪਾਂ ਯਾਰ ਮੇਰਾ ਤੇ ਨਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ, ਮੈਂ ਤੇ ਇੱਥੋਂ ਖਿਸਕ ਜਾ ਯਾਰ, ਪਾਸੇ ਕੰਨੀ ਕਰ ਲਈਏ ਯਾਰ, ਲੋਕ ਨਹੀਂ ਚੰਗਾ ਸਮਝਦੇ। ਤੇ ਬਾਪੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਾਲਕ ਜੀ, ਜਿਸ ਧਰਤੀ ਦੇ ਟੁਕੜੇ ਤੇ ਮੈਂ ਰਹਿੰਦਾ ਹੋਵਾਂ, ਜਿਹੜਾ ਉੱਥੋਂ ਦਾ ਮਾਲਕ ਆ ਬਾਦਸ਼ਾਹ, ਉਹ ਹੁਕਮ ਕਰ ਦੇਵੇ ਵੀ ਜਿੱਥੇ ਨਾਨਕ ਮਿਲਦਾ ਸਿਰ ਧੜ ਤੋਂ ਜੁਦਾ ਕਰ ਦੋ, ਮਾਰੋ ਇਹਨੂੰ ਬਸ। ਇੰਨਾ ਕੁਝ ਹੋਣ ਦੇ ਬਾਵਜੂਦ ਨਾਨਕ ਤੁਹਾਨੂੰ ਉਲਾਮਾ ਨਹੀਂ ਦਊਗਾ ਵੀ ਤੁਸੀਂ ਰਾਹੂ ਕੇਤੂ ਲਾਤੇ, ਤੁਸੀਂ ਸਰੀਰ ਨੂੰ ਰੋਗ ਲਾਤਾ, ਤੁਸੀਂ ਮਾਲਕਾ ਮੇਰੇ ਤੇ ਬਾਦਸ਼ਾਹ ਦਾ ਹੁਕਮ ਚਲਵਾਤਾ, ਮੈਂ ਉਲਾਮਾ ਨਹੀਂ ਦਊਂਗਾ।
ਜੇ ਦੇਹੈ ਦੁਖ ਲਾਈਐ ਪਾਪ ਗ੍ਰਹਿ ਦੋਇ ਰਾਉ, ਰਤ ਪੀਣੇ ਰਾਜੇ ਸਿਰੈ ਉੱਪਰ ਰਖੀਐ ਏਵੈ ਜਾਪੈ ਭਾਵ। ਪੀ ਤੂੰ ਹੈ ਸਾਲਾਹਣਾ।
ਜੇ ਮੇਰੇ ਤੇ ਰਾਹੂ ਕੇਤੂ ਲੱਗ ਜਾਣ, ਸਰੀਰ ਰੋਗੀ ਹੋ ਜਾਵੇ, ਰਾਜਾ ਖੂਨ ਦਾ ਪਿਆਸਾ ਹੋ ਜਾਵੇ, ਭੀ ਤੂੰ ਹੈ ਸਲਾਹਣਾ ਮਾਲਕਾ, ਮੈਂ ਤੈਨੂੰ ਛੱਡ ਦਰਬਦਰ ਨਾ ਭਟਕੂੰਗਾ, ਮੇਰਾ ਕੋਈ ਹੱਲ ਕਰਕੇ ਦੋ ਯਾਰ, ਮੈਂ ਨਹੀਂ ਭਟਕਦਾ, ਮੈਂ ਤੇਰੇ ਤੇ ਆਸ ਲਾਉਂਗਾ। ਇਹ ਏਡੀ ਵੱਡੀ ਗੁਰਮੁਖੋ ਸ਼ਰਧਾ, ਏਡੀ ਵੱਡੀ ਭਾਵਨਾ ਬਾਪੂ ਨਾਨਕ ਸਾਹਿਬ ਮਹਾਰਾਜ ਸਾਨੂੰ ਬਖਸ਼ ਰਹੇ ਆ ਸਾਨੂੰ।